ਦੋਸਤੋ, ਲੁਧਿਆਣਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਿ ਇੱਕ ਪੁਲਿਸ ਵਾਲੇ ਦੇ ਵੱਲੋਂ ਡਰਾਈਵਰ ਤੇ ਥੱਪੜ ਮਾਰ ਦਿੱਤਾ ਜਾਂਦਾ ਹੈ। ਫਿਰ ਡਰਾਈਵਰ ਇਕੱਠੇ ਹੋ ਜਾਂਦੇ ਨੇ ਅਤੇ ਡਰਾਈਵਰ ਵੀ ਸਰਦਾਰ ਵੀਰ ਹੁੰਦਾ ਆ। ਦਰਅਸਲ ਗੱਲ ਇੱਦਾਂ ਆ, ਉਹ ਡਰਾਈਵਰ ਦਾ ਕਹਿਣਾ ਆ ਵੀ ਹੁਣ ਮਾਫੀ ਨਹੀਂ ਆਪਾਂ ਦਿੰਦੇ। ਪੁਲਿਸ ਵਾਲਾ ਆਪਣੀ ਗਲਤੀ ਇੱਥੇ ਮੰਨ ਲੈਂਦਾ ਆ ਵੀ ਮੇਰੀ ਗਲਤੀ ਸੀ, ਪਰ ਡਰਾਈਵਰ ਨੇ ਕਿਹਾ ਮਾਫੀ ਨਹੀਂ ਦੇਣੀ, ਚਪੇੜ ਦੇ ਬਦਲੇ ਚਪੇੜ ਹੀ ਮਾਰਨੀ ਆ। ਫਿਰ ਦੇਖੋ, ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗੂ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਿ ਡਰਾਈਵਰ ਦੇ ਵੱਲੋਂ ਪੁਲਿਸ ਵਾਲੇ ਦੇ ਫਿਰ ਥੱਪੜ ਮਾਰਿਆ ਗਿਆ। ਤੁਸੀਂ ਦੇਖ ਸਕਦੇ ਹੋ, ਇਹ ਸਿੱਖ ਭਰਾ ਨੇ ਜਿਹੜੇ ਡਰਾਈਵਰ ਨੇ, ਇਹਨਾਂ ਦੇ ਥੱਪੜ ਮਾਰਿਆ ਸੀ ਪਹਿਲਾਂ ਪੁਲਿਸ ਵਾਲੇ ਨੇ। ਫਿਰ ਇਹਨਾਂ ਦੀ ਜਾਗਦੀ ਜ਼ਮੀਰ ਨੇ ਅਲਾਉ ਕੀਤਾ ਵੀ ਆਪਾਂ ਮਾਫੀ ਨਹੀਂ ਦੇਣੀ, ਆਪਾਂ ਸਿੱਧਾ ਥੱਪੜ ਹੀ ਮਾਰਨਾ ਆ। ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗੂ ਵਾਇਰਲ ਹੋ ਰਹੀ ਹੈ ਇੰਸਟਾਗ੍ਰਾਮ ਦੇ ਪੇਜਾਂ ਦੇ ਉੱਤੇ। ਸੋਚਿਆ ਤੁਹਾਡੇ ਤੱਕ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ। ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਹੀ ਕੀਤਾ ਆ ਸਿੱਖ ਵੀਰ ਨੇ ਜਾਂ ਫਿਰ ਗਲਤ ਕੀਤਾ ਆ, ਕਿਉਂਕਿ ਉਹਦਾ ਕਹਿਣਾ ਆ ਵੀ ਪੁਲਿਸ ਵਾਲੇ ਨੇ ਮੈਨੂੰ ਪਹਿਲਾਂ ਥੱਪੜ ਮਾਰਿਆ, ਮੈਂ ਤਾਂ ਚਪੇੜ ਦੇ ਬਦਲੇ ਚਪੇੜ ਹੀ ਮਾਰੂੰਗਾ, ਕਿਉਂਕਿ ਪੁਲਿਸ ਵਾਲਾ ਇੱਥੇ ਆਪਣੀ ਗਲਤੀ ਵੀ ਮੰਨ ਰਿਹਾ ਹੈ। ਫਿਰ ਇਹ ਸਿੱਖ ਡਰਾਈਵਰ ਨੇ ਚਪੇੜ ਮਾਰਿਆ, ਕਿਹਾ ਵੀ ਮੇਰੇ ਇਹਨੇ ਚਪੇੜ ਮਾਰੀ ਆ ਤਾਂ ਮੈਂ ਵੀ ਹੀ ਚਪੇੜ ਮਾਰੂੰਗਾ, ਮੈਂ ਮਾਫੀ ਨਹੀਂ ਦਿੰਦਾ। ਪੁਲਿਸ ਵਾਲਾ ਮਾਫੀਆਂ ਮੰਗ ਰਿਹਾ ਸੀ ਵੀ ਮੇਰੇ ਤੋਂ ਗਲਤੀ ਹੋ ਗਈ, ਪਰ ਉਹਨੇ ਕਿਹਾ ਵੀ ਮਾਫੀ ਨਹੀਂ ਦੇਣੀ, ਚਪੇੜ ਦੇ ਬਦਲੇ ਚਪੇੜ ਹੀ ਮਾਰਨੀ ਆ। ਸੋ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਪੰਜਾਬ ਤੋਂ ਰਿਲੇਟਡ ਹੋਰ ਖਬਰਾਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।